ਸਤਿ ਸ਼੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਬਹੁਤ ਹੀ ਪਿਆਰੇ ਪਿਆਰੇ ਮਸ਼ੀਨ ਵਰਕ ਦੇ ਸੂਟ ਹੈ। ਹਾਂਜੀ, ਇਹ ਫਸਟ ਹੈ ਜੀ, ਬਹੁਤ ਹੀ ਸੋਹਣਾ ਸੂਟ ਹੈ। ਇਸ ਦੇ ਨਾਲ ਇਹ ਦੁਪੱਟਾ ਹੈ, ਦੁਪੱਟੇ ਦੇ ਨਾਲ ਇਹ ਸੂਟ ਲਿਆ। ਜਿਵੇਂ ਦੁਪੱਟੇ ਦੇ ਵਿੱਚ ਇਹ ਡਿਜ਼ਾਈਨ ਬਣਿਆ ਹੈ, ਉਵੇਂ ਹੀ ਸੂਟ ਦੇ ਵਿੱਚ ਸਾਰਾ ਸੈਲਫ ਪ੍ਰਿੰਟ ਹੈ। ਇਸ ਦੇ ਸਾਰੇ ਘੇਰੇ ਤੇ ਬਹੁਤ ਹੀ ਸੋਹਣੇ ਐਮਬ੍ਰੋਇਡਰੀ ਵਰਕ ਹੋਇਆ ਹੈ। ਇਸ ਦੇ ਸਲੀਵਸ ਤੇ ਵਰਕ ਹੈ, ਨਾਲ ਮੈਰੂਨ ਰੰਗ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇਸ ਦੇ ਨਾਲ ਬਾਟਮ ਹੈ ਜੀ। ਹਾਂਜੀ, ਨੈਕਸਟ ਹੈ, ਬਹੁਤ ਹੀ ਪਿਆਰਾ ਨੈਕ ਵਰਕ ਹੈ ਇਸ ਤੇ। ਕਲੀਆਂ 'ਚ ਪਿੰਟੈਕਸ ਤੇ ਔਰ ਲੈਸ ਤੇ ਪੈਨਲ ਦਿੱਤੇ ਨੇ। ਔਰ ਇਸ ਦੇ ਘੇਰੇ ਤੇ ਲੈਸ ਦਿੱਤੀ ਹੋਈ ਹੈ। ਇਹ ਇਸ ਦੇ ਸਲੀਵਸ ਤੇ ਡਿਜ਼ਾਈਨ ਹੈ। ਸਲੀਵਸ ਪੂਰੀਆਂ ਹੈਵੀ ਨੇ ਔਰ ਪਾਕਿਸਤਾਨੀ ਸਟਾਈਲ ਸਲੀਵਸ ਬਣਾਈਆਂ ਨੇ। ਇਸ ਦੇ ਨਾਲ ਪਾਕਿਸਤਾਨੀ ਸਲਵਾਰ ਹੈ। ਸਲਵਾਰ ਤੇ ਵੀ ਬਾਟਮ ਸਾਰੇ ਪੌਂਚਿਆਂ ਤੇ ਵਰਕ ਕੀਤਾ ਹੋਇਆ ਹੈ। ਇਹ ਪ੍ਰਿੰਟਡ ਦੁਪੱਟਾ ਹੈ ਜੀ, ਦੁਪੱਟੇ ਦੇ ਨਾਲ ਇਹ ਸੂਟ ਤਿਆਰ ਹੋਇਆ ਹੈ। ਹਾਂਜੀ, ਇਹ ਨੈਕਸਟ ਹੈ ਜੀ। ਇਹ ਬਹੁਤ ਹੀ ਪਿਆਰੇ ਪ੍ਰਿੰਟ ਦਾ ਸੂਟ ਹੈ। ਇਸ ਤੇ ਨੈਕ ਡਿਜ਼ਾਈਨ ਹੈ। ਇਸ ਤੇ ਬਾਟਮ ਨਾਲ ਦੀ ਪੱਟੀ ਲਗਾ ਕੇ ਐਂਕਰਿੰਗ ਕੀਤੀ ਹੋਈ ਹੈ। ਇਸ ਦੀਆਂ ਸਲੀਵਸ ਵੀ ਪਾਕਿਸਤਾਨੀ ਸਟਾਈਲ ਹੈ ਤੇ ਇਸ ਤੇ ਵੀ ਐਂਕਰਿੰਗ ਕੀਤੀ ਹੋਈ ਹੈ। ਇਸ ਦੇ ਘੇਰੇ ਤੇ ਬਾਟਮ ਨਾਲ ਦਾ ਕੱਪੜਾ ਲਗਾ ਕੇ ਐਂਕਰਿੰਗ ਕੀਤੀ ਹੋਈ ਹੈ। ਇਸ ਦੇ ਨਾਲ ਬਾਟਮ ਹੈ। ਬਾਟਮ ਤੇ ਬਹੁਤ ਹੀ ਪਿਆਰਾ ਵਰਕ ਹੋਇਆ ਹੈ, ਮਸ਼ੀਨ ਵਰਕ ਹੈ। ਇਸ ਦੇ ਨਾਲ ਇਹ ਦੁਪੱਟਾ ਹੈ ਤੇ ਬਾਕੀ ਕਸਟਮਰ ਦੀ ਆਪਣੀ ਚੋਇਸ ਹੈ, ਅਗਰ ਤੁਸੀਂ ਦੁਪੱਟੇ ਤੇ ਕੋਈ ਲੈਸ ਵਗੈਰਾ ਲਗਾ ਕੇ ਡਿਜ਼ਾਈਨਿੰਗ ਕਰਨਾ ਚਾਹੁੰਦੇ ਹੋ ਤਾਂ ਡਿਜ਼ਾਈਨਿੰਗ ਲੈਸ ਲਗਵਾ ਸਕਦੇ ਹੋ। ਬਾਕੀ ਇਹਨਾਂ ਚੋਂ ਕੋਈ ਵੀ ਸੂਟ ਤੁਸੀਂ ਕਸਟਮਾਈਜ਼ ਕਰਵਾਉਣਾ ਹੈ ਤਾਂ ਤੁਸੀਂ ਕਿਸੇ ਹੋਰ ਕਲਰ 'ਚ ਕਰਵਾਉਣਾ ਹੈ, ਕਰਵਾ ਸਕਦੇ ਹੋ। ਪ੍ਰਿੰਟ ਤਾਂ ਕਈ ਵਾਰੀ ਸੇਮ ਨਹੀਂ ਮਿਲਦੇ, ਪਰ ਅਸੀਂ ਇਸ ਦੇ ਨਾਲ ਮਿਲਦੇ ਜੁਲਦੇ ਪ੍ਰਿੰਟ ਲੈ ਕੇ ਸੇਮ ਸੂਟ ਤਿਆਰ ਕਰਕੇ ਦੇ ਸਕਦੇ ਹਾਂ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਸੂਟ ਤੁਹਾਡੇ ਤੱਕ ਪਹੁੰਚ ਸਕਣ। Thank you.